ਹੈਲੋ ਗਾਇਸ, ਸਤਿ ਸ਼੍ਰੀ ਅਕਾਲ। Welcome ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵੋਟ ਪਾਏ ਸਾਰਿਆਂ ਨੇ ਕਿ ਕੋਈ ਰਹਿ ਗਿਆ ਆ? ਜੇ ਕੋਈ ਰਹਿ ਗਿਆ ਤੇ ਟਾਈਮ ਹੈਗਾ ਹਜੇ, 5:30 ਹੋ ਗਏ ਨੇ, 6 ਵਜੇ ਤੱਕ ਵੋਟ ਦਾ ਆਪਣਾ ਟਾਈਮ ਹੈ, ਕਿਉਂਕਿ ਅਸੀਂ ਵੀ ਚੱਲੇ ਆ ਹਜੇ। ਸੁਖਵੀ, ਜਾਣਾ ਤੂੰ? ਇਹ ਕਹਿੰਦਾ ਮੈਂ ਵੀ ਜਾਣਾ ਹੈ ਤੇ ਰਾਜਵੀਰ ਵੀ ਚੱਲਾ ਆ, ਹਨਾ? ਰਾਜਵੀਰ ਚੱਲਾ ਨਾ? ਹਾਂਜੀ, ਅਸੀਂ ਚੱਲੇ ਆ। ਬਸ ਮੈਂ ਤੇ ਤਿਆਰ ਹੀ ਆ। ਮੈਂ ਗਿਆ ਸੀ ਮੀਟਿੰਗ ਤੇ, ਅੱਜ ਮੀਟਿੰਗ ਸੀ ਸਾਡੀ। ਬੀਬਾ, ਬੀਬਾ ਵੀ ਹੋ ਗਈ ਤਿਆਰ। ਜਿਹੜੇ ਰਹਿ ਗਏ ਨੇ, ਤੁਸੀਂ ਹੁਣ ਪਤਾ ਕਿਹੜਾ ਲੱਗਣਾ ਹੈ, ਇਹਦੇ ਵੱਲੋਂ ਕੱਲ੍ਹ ਜੀ ਪੈਣੇ। ਜਿਹੜੇ ਰਹਿ ਗਏ, ਮੈਂ ਕਿਹਾ ਵੋਟ ਪਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੈਂ ਰਹਿ ਗਈ ਆ, ਆਪਾਂ ਚੱਲੇ।
ਅਸੀਂ ਵੀ ਚ ਰਹਿ ਗਏ ਹਾਂ, ਪਰ ਇਹ ਹੁਣ ਸਵੇਰੇ ਪਤਾ ਨਹੀਂ ਕੱਲ੍ਹ ਕਿਹੜੀਆਂ ਪੈਣੀਆਂ ਵੋਟਾਂ, ਅੱਜ ਅੱਜ ਚ ਹੀ ਹੈ।
ਟਾਈਮ ਕਾਫੀ ਹੋ ਗਿਆ ਅੱਜ। ਅੱਜ ਅੱਜ ਹੀ ਪਾ ਕੇ ਜਾਣਾ ਪੈਣਾ।
ਚਲੋ, ਵੋਟ ਤਾਂ ਦਿਲ ਜਿਹਾ ਤਾਂ ਨਹੀਂ ਕਰਦਾ ਸੀ, ਲੇਕਿਨ ਮੈਂ ਕਿਹਾ ਚੱਲ ਖਾਲੀ ਖਾਲੀ ਰਹਿਣ ਕਾਹਤੋਂ ਦੇਣੀ ਹੈ ਨਾ।
ਪੌਣ ਜਾਂਦੀਆਂ ਨੇ ਕਿਉਂਕਿ ਸਾਡੇ ਏਰੀਏ 'ਚ ਹੈ
ਮਤਲਬ ਕਹਿੰਦੇ ਪਾਣੀ ਚਾਹੀਦੀ, ਜਿਹਨੂੰ ਮਰਜ਼ੀ ਪਾ ਕੇ ਆਓ।
ਆਧਾਰ ਕਾਰਡ ਤੁਹਾਡਾ?
ਮੇਰਾ ਉਹ ਬੈਗ 'ਚ ਹੋਣਾ।
ਮੇਰੇ ਵਾਲੇ ਦਾ ਪਤਾ ਕੁਛ?
ਤੇਰੇ ਵਾਲਾ ਤਾਂ ਮੈਨੂੰ ਕੀ ਪਤਾ। ਬਹਿ ਗਿਆ, ਵੀ ਚੱਲਾਂ।
ਫਾਈਨਲੀ ਗਾਇਸ, ਅਸੀਂ ਬੈਠ ਗਏ ਆ ਗੱਡੀ 'ਚ ਤੇ ਜਾ ਰਹੇ ਆ ਵੋਟ ਪਾਉਣ। ਵੋਟ ਪਾਉਣ ਹੈ ਤਾਂ ਸਾਡੇ ਲਾਗੇ ਹੀ ਆ ਉੱਧਰ।
ਸਾਰਾ ਟੱਬਰ।
ਸੁਖਵੀਰ ਵੇਖੋ ਇੱਦਾਂ ਹੀ ਬਹਿ ਗਿਆ, ਕਹਿੰਦਾ ਮੈਂ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜਾਏ, ਮੈਂ ਜਾਣਾ ਆ, ਮੈਂ ਵੇਖਣਾ ਕਿੱਦਾਂ ਪਾਉਂਦੇ ਵੋਟ।
ਕਹਿੰਦਾ ਮੈਂ ਵੀ ਦੇਖਣਾ ਕਿੱਦਾਂ ਪਾਉਂਦੇ ਵੋਟ।
ਮੈਂ ਕਿਹਾ ਉਹਨਾਂ ਨੇ ਤੈਨੂੰ ਅੰਦਰ ਤੇ ਜਾਣ ਨਹੀਂ ਦੇਣਾ ਹਨਾ। ਤੇ ਵੀ ਤਿਆਰ ਹੋ ਗਿਆ। ਰਾਜਵੀਰ ਵੀ ਜਾ ਰਿਹਾ ਏ, ਇਹਦੀ ਵੋਟ ਨਾਲ ਤੇ ਜਿੱਤਣਾ।
ਰਾਜਵੀਰ ਦਾ ਕੋਈ ਨਾਮ ਹੀ ਹੈ ਨਹੀਂ, ਨਾਮ ਤੇ ਮੇਰਾ ਵਾ।
ਇਹ ਕੀਮਤੀ ਵੋਟ ਆ, ਕੀਮਤੀ ਵੋਟ ਰਾਜਵੀਰ ਦੀ। ਰਾਜਵੀਰ ਮਸਤ ਹੋ ਜਾਂਦਾ ਗੱਡੀ ਵਿੱਚ ਬੈਠ ਕੇ। ਬਫੈਲੋ ਜਾ ਰਹੀਆਂ ਨੇ ਕਿੰਨੀਆਂ ਸਾਰੀਆਂ। ਹੈ ਤੇ ਸਾਡੇ ਲਾਗੇ ਹੀ ਆ ਵੋਟਰ ਬੂਥ, ਤੇ ਕਹਿੰਦੇ ਗੱਡੀ 'ਚ ਹੀ ਚੱਲਦੇ ਆ ਫਿਰ। ਰਾਜਵੀਰ ਨੂੰ ਲੈ ਕੇ ਬੈਠਾ ਰਹੇਗਾ ਸੁਖਵੀਰ ਉੱਥੇ, ਗਰਮੀ ਵੀ ਬੜੀ ਆ, ਅੰਦਰ ਨਹੀਂ ਜਾਣ ਦੇਣਾ ਤੈਨੂੰ ਉਹਨਾਂ ਨੇ, ਤੈਨੂੰ ਅੰਦਰ ਐਂਟਰ ਹੀ ਨਹੀਂ ਹੋਣ ਦੇਣਾ ਉਹਨਾਂ ਨੇ।
ਐ ਮੈਂ ਬੈਠਾ ਰਿਹਾ ਹੋਊਂਗਾ। ਤਿਆਰ ਹੀ ਕਿਉਂ ਕੀਤਾ ਫਿਰ ਇਹਨੂੰ? ਕੋਈ ਗੱਲ ਨੀ, ਕੋਈ ਗੱਲ ਨੀ। ਪਹਿਲਾਂ ਪੁੱਛ ਕੇ ਦੇਖ।
ਆ ਚੁੱਕੇ ਅਸੀਂ ਗਾਇਜ਼ ਗੱਡੇ ਤੇ,
ਆਏ ਹੋਏ
ਇੱਕ ਮਿੰਟ ਲੱਗਾ ਉੱਥੇ।
ਅੱਡੇ ਤੇ।
ਹੈ ਹੀ ਨਹੀਂ ਕੋਈ।
ਭਾਈ ਕੋਈ।
ਚੱਲ ਆ ਗਏ ਅਸੀਂ ਵੀ ਤਾਂ।
ਅਸੀਂ ਵੀ ਆ ਗਏ ਫਿਰ ਪਾ ਕੇ ਵੋਟ। ਅੱਡੇ ਤੇ ਕਹਿਣਾ ਸੀ, ਗੱਡੇ ਤੇ ਨਿਕਲ ਗਿਆ ਮੇਰੇ ਮੂੰਹ ਚੋਂ। ਗਾਇਜ਼, ਅਸੀਂ ਆ ਗਿਆ ਗੱਡੇ ਤੇ, ਅੱਡੇ ਤੇ ਕਹਿਣਾ ਸੀ, ਗੱਡੇ ਤੇ ਨਿਕਲ ਗਿਆ।
ਗੱਡੀ ਬੰਦ ਹੋ ਗਈ ਮੇਰੇ ਲੱਗਿਆ।
ਦੇਖੋ ਸਾਡੇ ਅੱਡੇ ਤੇ ਵੀ ਨਾ ਸਾਡਾ ਮਤਲਬ ਸ਼ਹਿਰ ਹੀ ਹੈ ਇੱਕ ਹਿਸਾਬ ਨਾਲ ਮਿੰਨੀ, ਪਰ ਇਹ ਹੈ ਕਿ ਬੱਸ ਬੰਦ ਹੋ ਜਾਂਦਾ
ਬੱਸਾਂ ਬੰਦ ਹੈ ਭਲਾ, ਜਿਹੜੇ ਲੋਕੀ ਹੱਦਾਂ ਦੇ ਦੇ ਕੇ ਜਾਂਦੇ।
ਸ਼ਾਇਦ, ਪਰ ਨਹੀਂ, ਅੱਜ ਦੇ ਦਿਨ ਬੰਦ ਨਹੀਂ ਹੋਣੀਆਂ ਚਾਹੀਦੀਆਂ। ਲੋਕਾਂ ਨੇ ਦੂਰੋਂ ਤੋਂ ਵੋਟ ਪਾਉਣ ਆਉਣਾ, ਕਈ ਗਏ ਹੀ ਹੁੰਦੇ ਆ।
ਆ ਵੀ ਅੱਗੇ ਹੀ ਆ, ਅੱਗੇ ਵਾਲੇ ਆ ਵੀ ਉੱਥੇ ਹੀ ਚੱਲੇ।
ਸ਼ਾਇਦ।
ਵੋਟ ਵਾਲਾ ਬੂਥ ਤੇ ਸਾਡੇ ਲਾਗੇ ਹੀ ਹੈ ਸਕੂਲ, ਸਰਕਾਰੀ ਸਕੂਲ ਵਿੱਚ ਬਣਿਆ ਹੋਇਆ ਆ।
ਸ਼ਾਇਦ ਆ ਉੱਥੇ ਚੱਲੇ ਵੋਟ ਦੇਣ। ਨਹੀਂ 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 ਨਹੀਂ, ਵੋਟ ਦੇਣ।
ਆ ਗਿਆ।
ਇੱਧਰ। ਚਲੋ ਜੀ, ਇਹ ਹੈਗਾ ਸਰਕਾਰੀ ਸਕੂਲ, ਇੱਥੇ ਸਾਡੀ ਵੋਟ ਆ। ਟਾਈਮ we and ਵਾਲਾ ਹੀ ਹੋਣ ਵਾਲਾ, ਕਹਿੰਦਾ ਹੁਣ ਆ ਸੁੱਤੇ ਉੱਠੇ ਆ ਗਏ।
ਡਿਸਟਰਬ
ਅਸਲ ਤੇ ਚੱਲ ਗਏ ਕੰਮ ਤੇ ਫਿਰ ਇਹਨਾਂ ਨਾਲ ਹੀ ਜਾਣਾ ਸੀ ਆਪਾਂ।
ਵੋਟ ਦਾ ਮਤਲਬ ਉਹਨਾਂ ਨੂੰ ਫੋਨ ਇੱਥੇ ਸੁੱਕਿਆ ਗੱਡੀ 'ਚ ਹੀ ਭਰਾ ਦਿੰਦੇ, ਫੋਨ ਜਾਂਦੇ ਉਧਰ।
ਚਲੋ ਮਿਲਦੇ ਆ ਆਪਾਂ ਵੋਟ ਪਾ ਕੇ ਆ ਕੇ
ਰਾਤ ਗੱਡੀ ਸਟਾਰਟ ਰਹਿਣ ਦਾ ਸੁੱਖਿਆ, ਸਟਾਰਟ
ਹੈ।
ਮਿਲਦੇ ਆ ਤੁਹਾਨੂੰ, ਫਿਰ ਦੱਸਦੇ ਆ ਕਿੱਦਾਂ
ਰਹਿਣ ਦਾ,
ਕੀ?
ਦਾ ਰਿਹਾ ਐਕਸਪੀਰੀਅੰਸ।
ਗੱਡੀ ਸਟਾਰਟ ਰਹਿਣ ਦਾ, ਵਿੱਚ ਬੈਠਾ ਤੂੰ।
ਓਕੇ।
ਚਲੋ
ਹਾਂਜੀ, ਕੀ ਹੋਇਆ? ਗਏ ਨਹੀਂ ਅੰਦਰ, ਐਂਟਰੀ ਨਹੀਂ ਕੀਤੀ?
ਉਹ ਵੋਟ ਘਰੇ, ਵੋਟੇ ਭੁੱਲ ਆਏ ਘਰੇ।
ਆਧਾਰ ਕਾਰਡ ਚੱਕ ਕੇ ਲੈ ਆਏ। ਚਲੋ ਉੱਥੇ ਬੈਠੇ ਹੁੰਦੇ ਜਿਹੜੇ, ਉਹਨਾਂ ਨੂੰ ਸ਼ਾਇਦ ਮਿਲ ਜੇ ਹੁਣ।
ਮੈਂ ਕਹਿਣਾ ਆਏ ਸ਼ਾਮੀ 5:30 ਵਜੇ ਆਏ ਵੋਟ ਪਾਉਣ ਤੇ ਉਹ ਵੀ ਭੁੱਲ ਆਏ।
ਬੈਠੇ ਨੇ ਇੱਥੋਂ ਦੇਖਦੇ ਆ ਜੇ ਮਿਲ ਤੇ ਜਾਣੀ ਆ ਵੋਟ, ਏਦਾਂ ਦੀ ਨਹੀਂ ਗੱਲ।
ਸਤਿ ਸ਼੍ਰੀ ਅਕਾਲ। ਉਹ ਮੈਂ ਕਿਹਾ ਉਹ ਵੋਟ ਘਰੇ ਭੁੱਲ ਆਏ, ਮਿਲ ਜੂਗੇ ਇੱਥੇ? ਉਹ ਮਾਮਾ ਹੀ ਲੈ ਕੇ ਆਇਆ ਸੀ, ਮੈਂ ਕਿਹਾ ਉੱਥੇ ਮਿਲ ਜਾਣਗੇ ਮਾਮਾ ਹੀ। ਫਿਰ ਕਟਾਲਾ ਇੱਥੋਂ ਹੀ।
ਗਾਇਸ, ਟਾਈਮ ਬਹੁਤ ਥੋੜਾ ਰਹਿ ਗਿਆ, 11 ਮਿੰਟ, ਲਾਸਟ ਵੋਟ ਸਾਡੀ ਲੱਗਦੀ ਆ।
ਉਹ ਤੁਹਾਡੀ ਨੂੰ ਕਹਿੰਦੇ
ਉਹ ਤੁਹਾਡੀ ਨੇ ਸਵੇਰ ਦੇ ਅਸੀਂ ਦੱਸ ਸਵੇਰ ਦੇ ਵੋਟ ਪਾਉਣੀ ਵੋਟ ਪਾਉਣੀ ਕਰੀ ਜਾਂਦੇ।
ਰੁਕੋ ਰੁਕੋ, ਬੱਚਾ ਕਹਿੰਦੇ ਯਾਰ, ਬੱਚਾ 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 ਬੜਾ ਕੱਚਾ,
ਹੁਣ ਹੋ ਗਈ ਕਲੋਲ। ਵੋਟ ਚੰਗੀ ਪਾਣੀ ਸੀਗੀ, ਵੋਟਾਂ ਘਰ ਛੱਡ ਆਏ, ਕੱਲਾ ਆਧਾਰ ਕਾਰਡ ਚੱਕ ਲਿਆਂਦਾ। ਵੋਟਾਂ ਅਸਲ 'ਚ ਮਾਮੀ ਹੁਣਾਂ ਨੇ ਸਾਨੂੰ ਫੜਾਈਆਂ ਸੀ, ਉਹਨਾਂ ਨੇ ਕੱਲ ਲੈਣੀਆਂ ਸੀ, ਉਹ ਸਾਰੀਆਂ ਮਾਮੀ ਲੈ ਗਈ ਚੱਕ ਕੇ,
ਬੱਚਾ ਕੱਚਾ,
ਵਾਹ
ਤੁਸੀਂ ਸਾਡੀਆਂ ਸਾਨੂੰ ਦੇ ਦਿਓ, ਫਿਰ ਤਾਂ ਲੈ ਹੀ ਹੋਣੀਆਂ ਸੀ ਸਾਹਮਣੇ ਚੱਕ ਕੇ।
ਬੱਚੇ ਨੂੰ ਖਾ ਲੂੰ ਮੈਂ ਕੱਚਾ। ਪਾਪਾ, ਬੱਚੇ ਨੂੰ ਖਾ ਲੂੰ ਮੈਂ ਕੱਚਾ।
ਕਹਿੰਦੇ ਜਲਦੀ ਕਰੋ, 11 ਮਿੰਟ ਰਹਿ ਗਏ ਸਿਰਫ 5 ਮਿੰਟ। ਮਨਪ੍ਰੀਤ ਸਿੰਘ ਨੇ ਗੱਡੀ ਦੇ ਇੱਧਰ ਗੱਡੀ ਮੋੜਨ ਨੂੰ ਲਾਤੇ ਜੇ।
ਹਾਂ, 5 ਮਿੰਟ, 5 ਮਿੰਟ ਨਹੀਂ, 5 ਸੈਕਿੰਡ,
ਲੱਭੋ ਲੱਭੋ ਕੇ ਵੋਟਾਂ ਲੱਭੀਆਂ ਹੁਣ ਇੱਥੇ।
60 ਸੈਕਿੰਡ।
ਉਤਰੋ ਥੱਲੇ ਕਿ ਮੈਂ ਵੀ ਉਤਰਾਂ?
ਆ ਸਟਿੱਕਰ ਲੈ ਲਿਓ ਪਾਪਾ, ਸਟਿੱਕਰ।
ਆ ਦੋਨੇ ਮਨਪ੍ਰੀਤ। ਹਾਂਜੀ
ਜਾਓ।
ਆ ਗਿਆ ਆ ਗਿਆ।
ਮਨਪ੍ਰੀਤ ਆ ਗੱਡੀ
ਉਹਨਾਂ ਨੇ ਕਿਹਾ ਐਂਟਰ ਹੋ ਜਾਓ, ਫਿਰ ਉਹ ਤੁਸੀਂ ਹੋਵੋਗੇ ਤੇ ਵੋਟ ਪੈ ਕੇ ਹੀ ਨਿਕਲਣਾ।
ਆ ਜਣੀ ਤੋਂ ਕੱਲ ਤੇਰਾ ਫੋਨ ਆਵੇਗਾ।
ਤੈਨੂੰ ਵਾੜਾਂ ਮੈਂ ਅੰਦਰ।
ਦੱਸ ਵੋਟ ਸਵਾਹ ਪਾਉਣੀ ਅਸੀਂ। ਅਸਲ 'ਚ ਤੇ ਮਨ ਹੀ ਉਹ ਹੋਇਆ ਕਿ ਸਾਡੇ ਜ਼ਿਲ੍ਹੇ 'ਚ ਪੰਥਕ, ਸਾਡੇ ਜ਼ਿਲ੍ਹੇ 'ਚ ਕੀ ਸਾਡੇ ਇੱਧਰ ਏਰੀਏ 'ਚ ਪੰਥਕ ਚਿਹਰਾ ਨਹੀਂ ਹੈਗਾ ਕੋਈ, ਹਨਾ? ਹੈਗਾ ਆ ਪਰ ਉਹਨੂੰ ਅਸੀਂ ਇੰਨਾ ਜਾਣਦੇ ਨਹੀਂ ਤੇ ਪਰ ਹੁਣ ਚਲੋ ਤਦ ਕਰਕੇ ਅਸੀਂ ਸਾਰੇ ਚੱਕਰਾਂ 'ਚ ਹੀ ਰਹੇ।
ਜਾਓ ਯਾਰ।
ਰੋਕੇ ਆ ਮੈਂ ਖਾ ਲਿਆ।
ਕੋਈ ਹਾਲ ਨਹੀਂ ਸਾਡਾ ਹੈ ਰਾਜਵੀਰ। ਅਸਲ 'ਚ ਨਾ ਨਿਆਣਿਆਂ ਨੇ ਸਾਨੂੰ ਟੈਨਸ਼ਨ ਪਾਈ,
ਐਂਟਰ ਕੀ ਹੋਈ ਏ? ਐਂਟਰ ਕੀ ਹੋਈ ਏ? ਆਧਾਰ ਕਾਰਡ ਵੀ ਉਹਨਾਂ ਨੂੰ ਦੇ ਦਿੱਤੇ ਆ।
ਟੈਨਸ਼ਨ ਇਹਨਾਂ ਨਿਆਣਿਆਂ ਨੂੰ ਪਾਈ ਅਸੀਂ, ਨਿਆਣਿਆਂ ਨੇ ਸਾਨੂੰ ਪਾਈ ਟੈਨਸ਼ਨ। ਅਸੀਂ ਜਾਣਾ ਹੀ ਜਾਣਾ, ਉਹਦੇ ਦਿਮਾਗ 'ਚ ਵੋਟਾਂ ਘਰ ਭੁੱਲ ਆਏ ਆ। ਤੇ ਰਹਿ ਗਏ ਸਿਰਫ 11 ਮਿੰਟ ਕਿ 10 ਮਿੰਟ ਰਹਿ ਗਏ ਸਾਰੇ। ਮਿਲ ਗਈਆਂ।
ਆ ਗਿਆ, ਆ ਗਿਆ।
ਲੋ ਗਾਇਸ, ਖੁਸ਼ਖਬਰੀ ਆ, ਵੋਟ ਮਿਲ ਗਈ ਆ। ਤਾਂ ਹੁਣ ਦੇਖਦੇ ਆ ਅੰਦਰ ਐਂਟਰੀ ਮਿਲਦੀ ਕਿ ਨਹੀਂ।
ਹਜੇ
ਠੀਕ ਹੈ, ਠੀਕ ਹੈ।
ਝਾੜੂ ਤੇ ਪੰਜਵਾਂ ਨੰਬਰ ਹੈ।
ਮੈਂ ਕਿਹਾ ਟੈਨਸ਼ਨ ਲਓ ਤੁਸੀਂ। ਹਾਂਜੀ।
ਹਾਂਜੀ ਹਾਂਜੀ, ਤੁਹਾਡੇ ਵੱਲ ਹੀ ਆ।
ਝਾੜੂ, ਮੈਂ ਸਹੀ ਬੋਲਿਆ, ਝਾੜੂ ਪੰਜਵਾਂ ਨੰਬਰ ਤੇ ਆ ਵੋਟ ਪਾਉਣਾ। ਦੇਖੋ ਟਾਈਮ ਹੋ ਗਿਆ ਹੀ ਬੜਾ ਤੇ ਆ ਲੱਖ ਆਪਾਂ ਆਖਰੀ ਸੀ ਜਿਨ੍ਹਾਂ ਨੇ ਵੋਟ ਦੇਣੀ ਸੀ। ਤੇ ਇੱਕ ਚੀਜ਼ ਵਧੀਆ, ਵੋਟ ਮਿਲ ਗਈ ਨਹੀਂ ਤੇ ਉਹ ਵੋਟ ਜੇ ਨਾ ਮਿਲਦੀ ਫਿਰ ਨਹੀਂ ਦੇ ਹੋਣੀ ਸੀ ਵੋਟ। ਆ ਵੀ ਆਂਦੇ ਲੱਗਦਾ ਸ਼ਾਇਦ ਇਹਨਾਂ ਨੇ ਵੀ ਵੋਟ ਹੀ ਦੇਣੀ ਆ ਲੱਗਦਾ, ਤੇ ਨਹੀਂ ਨਹੀਂ ਦੇਣੀ ਇਹਨਾਂ ਨੇ ਵੋਟ, ਇਹਨਾਂ ਨੇ ਨਹੀਂ ਦੇਣੀ ਸ਼ਾਇਦ। ਵੋਟ ਲੈਣ ਚੱਲੇ, ਪਹਿਲਾਂ ਵੋਟ ਲੈ ਕੇ ਕਰਾਂਗੇ। ਤੇ ਹੁਣ ਆਂਦੇ ਆ, ਪਤਾ ਨਹੀਂ ਕਦੋਂ ਆਉਣਾ। ਪਾਪਾ ਕਹਿੰਦੇ 5 ਮਿੰਟ ਚ ਹੋ ਗਈ ਵੋਟ, ਹੋ ਗਿਆ ਕਿਉਂਕਿ ਰਸ਼ ਘੱਟ। ਹਾਂ, ਇਹਨੂੰ ਰਸ਼ ਨਹੀਂ ਕਹੀਦਾ ਹੈ ਨਾ। ਹਾਂ, ਰਸ਼ ਥੋੜਾ ਵਾ ਆ। ਤੇ ਆਖਰੀ ਆਂਦਾ ਨਤੀਜਾ ਯਾਰ, ਲੋਕ ਵੋਟ ਪਾ ਕੇ ਤੇ ਉਹ ਆਂਦੇ ਨੀ ਪਏ। ਆ ਜਾ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਚਲੋ ਆ ਜਾ, ਵੋਟ ਦੀ ਨਿਸ਼ਾਨੀ।
ਚੱਕ ਤੇ ਚੌਂਡੇ।
ਗਾਇਸ, ਵੋਟ ਪਾ ਕੇ ਅਸੀਂ ਆ ਜਾ ਰਹੇ ਹਾਂ ਵਾਪਸ। ਹੁਣ ਵੋਟ ਪੈ ਚੁੱਕੀ ਏ, ਵੋਟ ਪਾ ਲਈ ਜੇ, ਵੋਟ ਪੈ ਚੁੱਕੀ ਏ।
ਪੈ ਚੁੱਕੀ ਏ। ਦੱਸਣਾ ਨਹੀਂ ਆ। ਫਿਜ਼ੀਓਥੈਰੇਪੀ ਕਿੱਥੇ ਵੀ ਆ ਗਏ। ਚੰਗਾ ਲਾਡੀ ਨੇ ਖੋਲਿਆ ਕੰਮ।
ਸਭ ਫਿਜ਼ੀਓਥੈਰੇਪੀ ਆ ਗਈ।
ਦੁਕਾਨਾਂ ਹੀ ਨਾ ਸਿੱਧੀਆਂ ਸਿੱਧੀਆਂ ਜੀ। ਬੰਦਾ ਪਿੱਛੇ ਨੂੰ ਲੈ ਗਿਆ ਦੁਕਾਨਾਂ ਦੇ।
ਵੋਟ ਪੈ ਗਈ ਹੈ ਗਾਇਸ ਸਾਡੀ, ਚੈੱਕ ਕਰੋ। ਆਹ ਦੇਖੋ, ਰਾਜਵੀਰ ਨੇ ਦੇਖਿਆ ਕਿੰਨੂੰ ਪਾਈ ਮੋਮੋ ਨੇ, ਹਨਾ? ਦੱਸੀ ਦਾ ਨਹੀਂ ਹੁੰਦਾ। ਗੁੱਜੇ ਵੀ ਓਲੇ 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 ਓਲੇ।
ਭੈਣ ਨੂੰ।
ਰੋਕ ਇਹਨੂੰ। ਆਹੋ, ਤੋੜ ਹੀ ਬਣੀ ਆ। ਨਹੀਂ, ਜੇ ਤੂੰ ਪਿੱਛੇ ਅੱਗੇ ਲੱਗ ਗਈ ਤੇ ਤੂੰ ਪਿੱਛੇ ਤੱਕ ਤਾਂ ਦੇਖ ਲੈ, ਇੱਥੋਂ ਤੱਕ ਬਣੀ ਹੈ, ਤੋੜ ਹੀ ਲਾਤੀ।
ਹਾਂਜੀ, ਹੁਣ ਚੱਲੇ ਸੀ ਗੁਰਦੁਆਰਾ ਸਾਹਿਬ। ਨੁਕਸਾਨ ਹੋਣ ਤੋਂ ਤੇ ਬਚ ਗਿਆ, ਲੇਕਿਨ ਫਿਰ ਵੀ ਸਕ੍ਰੈਚ ਜਿਹੜੇ ਉਹ ਪੈ ਗਏ ਨੇ, ਉਹ ਦੇਖਾਂਗੇ ਹੁਣ ਚੈੱਕ ਕਰਾ ਕੇ। ਜੇ ਤੇ ਇੱਦਾਂ ਨਿਕਲ ਗਏ ਤੇ ਹੁਣ ਏਜੰਸੀ 'ਚ ਖੜਾਂਗਾ ਇਹਨੂੰ ਗੱਡੀ ਨੂੰ। ਹੁਣ ਸਵੇਰੇ ਤੇ ਜਾਣਾ ਸੰਤਾਂ ਨੂੰ ਜਲ ਪ੍ਰਵਾਹ ਕਰਨ, ਉਸ ਤੋਂ ਬਾਅਦ ਦੇਖਾਂਗਾ ਸੋਮਵਾਰ ਟਾਈਮ ਲੱਗਾ ਤੇ ਫਿਰ ਦੇਖਾਂਗੇ।
ਚੱਲ ਭਰਾ, ਮੈਂ ਵੀ ਜਾਣਾ
ਹੁਣ ਚੱਲੇ ਹਾਂ ਗੁਰਦੁਆਰਾ ਸਾਹਿਬ, ਕੀਰਤਨ ਦੀ ਡਿਊਟੀ ਹੈ।
ਗਰਮੀ ਚ।
ਲਾਈਟ ਚੱਲੀ ਨਹੀਂ।
ਕੀਰਤਨ ਦੀ ਡਿਊਟੀ ਕਰਾਂਗੇ ਹੁਣ ਜਾ ਕੇ ਪਰਿਵਾਰ ਨਾਲ। ਉਹ ਹੀ ਇਕੱਠੇ ਹੀ ਨਾ ਰਾਤੀ ਤੇ ਕਹਿੰਦਾ ਆਉਣਾ ਰਾਤ ਨੂੰ।
ਇੱਧਰ ਵੀ ਆ ਜਾਓ ਬਾਬਾ ਜੀ।
ਜਿਸ ਸਭਾ ਦੇ ਵਿੱਚ ਬ੍ਰਹਮ ਦੀ ਵਿਚਾਰ ਹੁੰਦੀ ਕੇਵਲ, ਉੱਤਮ ਬਾਤਾਂ ਗੁਰੂ ਕੇ ਸਿੱਖ ਸਾਂਝ ਪਾਉਂਦੇ ਆਪਸ ਵਿੱਚ। ਸਾਰੇ ਸਿੰਘਾਂ ਦੇ ਵਚਨ ਸੁਣ ਕੇ ਫਿਰ ਨਿਚੋੜ ਗੁਰੂ ਗੋਬਿੰਦ ਸਿੰਘ ਮਹਾਰਾਜ ਬਖਸ਼ਿਸ਼ ਕਰਦੇ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਕੁਝ ਬਚਨ 100 ਸਾਖੀ ਦੇ ਹਨ, ਦਾਸ ਆਪ ਜੀ ਨਾਲ ਇੱਕੋ ਬਚਨ ਸਾਂਝਾ ਕਰੇਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੰਘਾਂ ਨੂੰ ਬਚਨ ਕੀਤੇ, ਕਹਿੰਦੇ ਜਿਹੜਾ ਗੁਰਮੁਖ ਹੁੰਦਾ ਹੈ ਉਹ ਤੇ ਦੇਹ ਨੂੰ, ਸਰੀਰ ਨੂੰ ਨਾਸਵਾਨ ਜਾਣਦਾ ਹੈ। ਜਿਹੜਾ ਗੁਰਮੁਖ ਹੁੰਦਾ ਹੈ ਉਹ ਆਪਣੇ ਆਪ ਨੂੰ ਮਰਨਾ ਨੀਅਤ ਨਹੀਂ ਕਰਦਾ। ਮਹਾਂਪੁਰਖਾਂ ਦਾ ਤੇ ਪ੍ਰਬੰਧਕ ਗੁਰਮੁਖਾਂ ਦਾ, ਗੁਰੂ ਕੇ ਕੀਰਤਨੀਆਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ, ਸਾਡੀ ਹਾਜ਼ਰੀ ਪ੍ਰਵਾਨ ਕਰਨੀ ਕਿ ਆਪਣੇ ਚਰਨਾਂ ਦੀ ਧੂੜ ਦੇ ਕੇ ਨਿਵਾਜਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਜਸਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਬੜੇ ਹੀ ਸੁਚੱਜੇ ਢੰਗ ਨਾਲ ਸਿੱਖ ਜੀਵਨ ਸ਼ੈਲੀ ਨੂੰ ਬਾਰੇ ਸਾਨੂੰ ਗਿਆਨ ਕਰਵਾਇਆ ਹੈ।